ਮੈਂ ਅੱਜ ਵੀ ਤੁਹਾਡੇ ਬੀਤੀ ਗੱਲ ਸੁਣਾ ਰਿਹਾ ਹਾਂ ਕਿ ਰਿਸ਼ਵਤ ਕਿਦਾਂ ਲਈ ਜਾਂਦੀ ਆ ਕਿਦਾਂ ਤੰਗ ਕੀਤਾ ਜਾਂਦਾ ਆ ਮੈਂ ਅੱਜ ਰਜਿਸਟਰੀ ਫਰ ਦੇਗਾ ਚੋੜੀਆਂ ਚ ਕਰਾਉਣ ਵਾਸਤੇ ਤੇ ਜਿਸੀ ਕਰਾਉਣ ਵਾਸਤੇ ਆਇਆ ਮਨੂ ਸ਼ੇਰ ਦਾ ਤਾਂ ਮਤਲਬ ਮੈਡਮ ਨੇ ਤਾਂ ਕੀਤਾ ਦਾ ਪਹਿਲਾਂ ਕਹਿੰਦੀ ਵੀ ਇਹਦੇ ਆਰ ਰਜਿਸਟਰੀ ਮੈਡਮ ਐਸੇ ਮੈਡਮ ਅੱਛਾ ਪਹਿਲਾਂ ਤਾਂ ਕਿਹਾ ਵੀ ਇਹਦੀ ਜਿਸੀ ਰਜਿਸਟਰੀ ਨਹੀਂ ਹੋਣੀ ਫਿਰ ਮੈਂ ਕਿਹਾ ਮੈਨੇ ਭਾਵੇਂ ਜਿਹੜੀ ਜਿਹੜੇ ਜਿਹੜੀ ਤਸਦੀਲ ਦੀ ਮੋਹਰ ਲੱਗੀ ਉਹ ਅਸਲ ਰਜਿਸਟਰੀ ਆ ਕਿਉਂਕਿ ਉਹਦੇ ਪੈਸੇ 1500 ਰੁਪਇਆ ਫੀਸ ਤਾਰੀਈ ਆ ਅਸਲ ਹੀ ਆ ਨਹੀਂ ਤੁਸੀਂ ਅਸਲ ਲਿਆ ਐਫ ਆਈ ਵੀ ਨਕਲ ਲਿਆ ਹੈ ਫਾਈਲ ਦੀ ਨਕਲ ਕੱਢੀ ਹੋਣੀ ਹੈ ਜਦੋਂ ਤੁਸੀਂ ਜਿਸ ਚੀਜ਼ ਲਗਦਾ ਹੋਈ ਜੀ ਤਾਂ ਫਿਰ ਉਸ ਤੋਂ ਬਾਅਦ ਫਿਰ ਉਸ ਤੋਂ ਬਾਅਦ ਮੈਡਮ ਹੁਣ ਕਹਿੰਦੀ ਆ ਜੀ ਕਮੇਟੀ ਦਾ ਰਿਕਾਰਡ ਲੈ ਕੇ ਆ ਜਦੋਂ ਕਿ ਪਛਾਣੇ ਤੋਂ ਪਹਿਲਾਂ ਨਾਂ ਤੇ ਜਿਸ਼ਟੀ ਵੀ ਕਹਿੰਦੇ ਸੀ ਵਕਤ ਇਹ ਨਾਂ ਤੇ ਰਿਕਾਰਡ ਮੰਗੇ ਰੋਲ ਪੈਂਦੀ ਆ ਮੈਂ ਅੱਗੇ ਵੀ ਜਿਸ਼ਟੀ ਕਰਾਈ ਆ ਕੋਈ ਕਿਸੇ ਤਰ੍ਹਾਂ ਦਾ ਸਰਕਾਰੀ ਕਮੇਟੀ ਦਾ ਰਿਕਾਰਡ ਨਹੀਂ ਮੰਗਿਆ ਗਿਆ ਸਿਰਫ ਰਜਿਸਟਰੀ ਲਈ ਲੱਗ ਕੇ ਮੰਗੀ ਸਿਰਫ ਮੈਨੂੰ ਹਰਿਆਸਮੈਂਟ ਕੀਤਾ ਜਾਂਦਾ ਜਾ ਰਿਹਾ ਕਿ ਮੈਂ ਪੈਸੇ ਦਵਾਂ ਤੇ ਮੇਰੀ ਰਜਿਸ਼ਟੀ ਹੋ ਜੇ ਮੈਂ ਪੈਸੇ ਦੇਣੇ ਨਹੀਂ ਮੇਰੀ ਤੇ ਰਜਿਸ਼ਟੀ ਹੋਣੀ ਹੈ ਮੇਰਾ ਨਾਮ ਜਸਵਿੰਦਰ ਗੋਰਾ ਮੈਂ ਤਸਵੀਲ ਆਫਿਸ ਪਦੇਗੜ ਚੁੜੀਆਂ ਵਿਖੇ ਆਰਸੀ ਦੀ ਪੋਸਟ ਤੇ ਕੰਮ ਕਰ ਰਹੀ ਹਾਂ ਅੱਜ ਕੁਝ ਲੋਕਾਂ ਨੇ ਧਰਨਾ ਦਿੱਤਾ ਹਾਂਜੀ ਮੈਨੂੰ ਪਤਾ ਲੱਗਾ ਮੈਂ ਅੱਜ ਛੁੱਟੀ ਤੇ ਸੀ ਤੇ ਮੈਨੂੰ ਪਤਾ ਲੱਗਾ ਮੇਰੇ ਖਿਲਾਫ ਜਿਹੜਾ ਧਰਨਾ ਜਿਹੜਾ ਦਿੱਤਾ ਗਿਆ ਵਾ ਜੀ ਜਿਹੜਾ ਵੀ ਕੰਮ ਹੈਗਾ ਵਾ ਜਿਹੜੇ ਮੇਰੇ ਅਧਿਕਾਰ ਖੇਤਰ ਦੇ ਵਿੱਚ ਹੈਗਾ ਐ ਮੈਂ ਸਿਰਫ ਉਹੀ ਕੰਮ ਕਰਦੀ ਆ ਜਿਹੜਾ ਮੇਰੇ ਅਧਿਕਾਰ ਖੇਤਰ ਦੇ ਵਿੱਚ ਕੰਮ ਨਹੀਂ ਹੈਗਾ ਮੈਂ ਉਹ ਕੰਮ ਕਿਵੇਂ ਕਰ ਸਕਦੀ ਆ ਜੀ ਜੀ ਠੀਕ ਆ ਜਿਹੜੇ ਇਹ ਲੋਕ ਇਕੱਠੇ ਹੋਏ ਨੇ ਇਹ ਜਾਣ ਬੁੱਝ ਕੇ ਮੈਨੂੰ ਹਰਾਸਮੈਂਟ ਕਰ ਰਹੇ ਨੇ ਇੱਕ ਲੇਡੀਜ਼ ਦੇ ਨਾਂ ਤੇ ਹੋਣ ਤੇ ਜਿੱ ਤਰ੍ਹਾਂ ਕੋਈ ਪੈਸੇ ਦੇ ਲੈਣ ਦੇਣ ਦੀਆਂ ਗੱਲਾਂ ਕਰ ਦਿੰਦੇ ਨੇ ਕਿ ਕੰਮ ਕਾਜਾਂ ਦੇ ਬਦਲੇ ਪੈਸੇ ਲੈ ਜਾਂਦੇ ਨੇ ਐਵੇਂ ਦੀ ਕੋਈ ਵੀ ਗੱਲ ਨਹੀਂ ਹੈਗੀ ਨਾ ਤਾਂ ਮੈਂ ਕਿਸੇ ਕੋਲ ਮੰਗ ਕਰਦੀ ਆ ਤੇ ਨਾ ਹੀ ਮੈਨੂੰ ਲੋੜ ਹੈ ਕਿਸੇ ਕੋਲ ਮੰਗ ਕਰਨ ਦੀ ਪੈਸਿਆਂ ਦੇ ਬਾਰੇ ਥੋੜੀ ਜਿਹੀ ਮੰਗ ਪੱਤਰ ਕੂ ਦੇ ਵਿੱਚ ਗੱਲ ਇਹ ਆ ਕਿ ਇਹ ਦਫਤਰ ਵਿੱਚ ਸਿੱਧੇ ਤੌਰ ਤੇ ਤੁਸੀਂ ਤੇ ਸ਼ਾਇਦ ਇਸੀ ਹਵਾਲੇ ਨਹੀਂ ਇਹ ਦਫਤਰ ਵਿੱਚ ਆਏ ਲੋਕਾਂ ਨਾਲ ਜਿਹੜਾ ਬੜਾ ਮਿਸਥੇਬ ਹੁੰਦਾ ਜਿਹੜਾ ਜ਼ਾਇਜ ਕੰਮ ਕਰਾਉਣ ਆਉਂਦਾ ਵਾ ਉਹਨੂੰ ਥੈਟ ਕੀਤਾ ਜਾਂਦਾ ਉਸ ਜਿਹੜੇ ਤੁਹਾਡੇ ہاں ਪ੍ਰਾਈਵੇਟ ਬੰਦੇ ਇੱਥੇ ਲਾ ਕੇ ਰੱਖੇ ਆ ਉਹ ਦਲਾਲਾਂ ਦਾ ਕੰਮ ਕਰਨ ਦੇ ਆ ਕੈਮਰਿਆਂ ਵਿੱਚ ਸਵੇਰ ਤੋਂ ਸ਼ਾਮ ਤੱਕ ਕੋਈ ਲੋਕੇਸ਼ਨ ਆਉਂਦੀ ਆ ਉਹ ਮੋਟੀਆਂ ਰਕਮਾਂ ਲੈਂਦੇ ਆ ਤੇ ਫਿਰ ਜਿਹੜੀਆਂ ਰਜਿਸਟਰੀਆਂ ਜ਼ਾਇਜ ਵੀ ਆ ਉਹ ਵੀ ਬਿਨਾਂ ਪੈਸੇ ਤੋਂ ਹੋ ਰਹੀਆਂ ਦੂਜੀ ਗੱਲ ਜਿਹੜੀਆਂ ਸ਼ਿਕਾਇਤਾਂ 4-4 ਮਹੀਨੇ ਤੋਂ ਇੱਥੇ ਪੈਂਡਿੰਗ ਪਈਆਂ ਉਹਨਾਂ ਦੀ ਕੋਈ ਜਾਣਕਾਰੀ ਨਹੀਂ ਦਿੱਤੀ ਜਾ ਰਹੀ ਕੋਈ ਕਾਰਵਾਈ ਨਹੀਂ ਕੀਤੀ ਜਾ ਰਹੀ ਸਾਡੀ ਇਹ ਮੰਗ ਹੈ ਕਿ ਜਿਹੜੀਆਂ ਸ਼ਿਕਾਇਤਾਂ ਲੰਬੇ ਸਮੇਂ ਤੋਂ ਪੈਨਿੰਗ ਪਈਆਂ ਆਰਟੀ ਐਕਟ ਰੈਂ ਇਹ ਜਿਹੜੀਆਂ ਜਾਣਕਾਰੀਆਂ ਮੰਗੀਆਂ ਵਾਂ ਉਹ ਤੁਰੰਤ ਦਿੱਤੀਆਂ ਜਾਣ ਜੇਕਰ ਉਹ ਜਾਣਕਾਰੀਆਂ ਸਾਨੂੰ ਤੁਰੰਤ ਨਹੀਂ ਮਿਲਦੀਆਂ ਜਾਂ ਉਹਨਾਂ ਸ਼ਿਕਾਇਤਾਂ ਦਾ ਨਿਪਟਾਰਾ ਨਹੀਂ ਹੁੰਦਾ ਤੇ ਅਗਲੇ ਹਫਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੁਬਾਰਾ ਲਾਵਾਂਗੇ ਇਸ ਦੇ ਨਾਲ ਹੀ ਸਾਡੀ ਇਹ ਮੰਗ ਹੈ ਕਿ ਜਿਹੜੀ ਮੁੱਖ ਤੌਰ ਤੇ ਜਿਸ ਵੀ ਇਸ ਮੁਲਾਜ਼ਮ ਦੇ ਵਿੱਚ ਜਿਹਦਾ ਨਾਮ ਤੁਹਾਡੇ ਮੰਗ ਪੱਤਰ ਹੀ ਲਿਖਿਆ ਹੋਆ ਉਹਨੂੰ ਤਬਦੀਲ ਕਰਕੇ ਇਹਦੇ ਅਨੁਪੱਖ ਜਾਂਚ ਕਰਾਈ ਜਾਵੇ ਕਿ ਕਿਵੇਂ ਜਿਹੜੀਆਂ ਅਨ ਅਥੋਰਾਈਜ਼ਡ ਕਲੋਨੀਆਂ ਨੇ ਜਿਨ੍ਹਾਂ ਦੀ ਸ਼ਿਕਾਇਤ ਵੀ ਹੋਈ ਹੈ ਤੇ ਡੀਸੀ ਸਾਹਿਬ ਵੱਲੋਂ ਉਹਨਾਂ ਨੂੰ ਢਾਉਣ ਦੇ ਹੁਕਮ ਜਾਰੀ ਹੋਏ ਆ ਉਹਨਾਂ ਦੀਆਂ ਰਜਿਸਟਰੀਆਂ ਕਿਸ ਤਰ੍ਹਾਂ ਹੋ ਗਈਆਂ ਜੇਕਰ ਇਹ ਸਾਡੀਆਂ ਮੰਗਾਂ ਦੇ ਉੱਤੇ ਕੋਈ ਹੰਧਰਦੀ ਨਾ ਕੋਈ ਵਿਚਾਰ ਨਹੀਂ ਕਰਦੇ ਤੇ ਅਗਲੇ ਹਫਤੇ ਦੁਬਾਰਾ ਅਸੀਂ ਜਿਹੜਾ ਆਪਣਾ ਤੇ ਜਿਹੜੀਆਂ ਰਿਸ਼ਤੀਆਂ ਹੋ ਰਹੀਆਂ ਨੇ ਪਿਛਲੇ 3 ਸਾਲਾਂ ਤੋਂ ਅਸੀਂ ਉਹਦਾ ਰਿਕਾਰਡ ਮੰਗ ਰਹੇ ਆਂ ਵੀ ਜਿਹੜੀਆਂ ਰਿਸ਼ਤੀਆਂ ਇਹਨਾਂ ਜਿਹੜੀਆਂ ਬੌਗ ਸੈਨਸੀਆਂ ਲੱਗੀਆਂ ਨਜਾਇਜ਼ ਕਲੋਨੀਆਂ ਰਿਸ਼ਤੀਆਂ ਹੋਈਆਂ ਉਹ ਚ ਕੋਈ ਅਨੁਸੂਚੀ ਕੇਸ ਲੋ ਜਾਰੀ ਨਹੀਂ ਹੋਈਆਂ ਪਰ ਰਿਸ਼ਤੀਆਂ ਹੋ ਗਈਆਂ ਉਹਦੀਆਂ 3 ਸਾਲਾਂ ਤੋਂ ਅਸੀਂ ਆਡੀ ਵੀ ਪਾ ਰਹੇ ਆਂ ਸ਼ਿਕਾਇਤਾਂ ਵੀ ਆਈਆਂ ਸ਼ਿਕਾਇਤਾਂ ਵੀ ਹੋਣ ਦੇ ਬਾਵਜੂਦ ਇਹਨਾਂ ਚ ਰਿਸ਼ਤੀਆਂ ਹੋ ਗਈਆਂ ਉਸ ਹੋਣ ਤੋਂ ਬਾਅਦ ਫਿਰ ਅਸੀਂ ਸ਼ਿਕਾਇਤਾਂ ਕੀਤੀਆਂ ਉਹ ਜਿਹੜੀਆਂ ਸ਼ਿਕਾਇਤਾਂ ਆਰਸੀ ਮੈਡਮ ਜਿਹੜੀ ਇੱਥੇ ਜਸਵਿੰਦਰਪੁਰ ਆ ਉਹਦੇ ਕੋਲ ਪੈਂਡਿੰਗ ਪਈਆਂ ਦੱਬ ਕੇ ਰੱਖੀਆਂ ਉਹਦੇ ਸਬੰਧ ਚ ਚੀਫ ਸੈਕਟੀ ਨੇ ਵੀ ਸ਼ਿਕਾਇਤਾਂ ਸੁਣੀਆਂ ਸਾਡੀਆਂ ਉਹਨਾਂ ਨੇ ਡੀਸੀ ਸਾਹਿਬ ਨੂੰ ਭੇਜੀਆਂ ਡੀਸੀ ਸਾਹਿਬ ਨੇ ਉਹਦੇ ਸਬੰਧਿਤ ਚਾਰ ਰਿਮਾਈਂਡਰ ਭੇਜਿਆ ਉਹ ਇਹ ਆਰਸੀ ਮੈਡਮ ਆਪਣੇ ਕੋਲ ਦਬਾ ਕੇ ਬੈਠੀ ਆ ਉਹ ਅਜੇ ਤੱਕ ਇਹਨੇ ਨੈਪ ਤਸਵੀਰਦਾਰ ਤਸਵੀਰਦਾਰ ਅੱਗੇ ਪੇਸ਼ ਨਹੀਂ ਕੀਤੀ ਜਿਹਦਾ ਕੋਈ ਰਿਜ਼ਲਟ ਨਹੀਂ ਆਇਆ ਆਰਟੀਆ ਪੁੱਨੇ ਆਰਟੀ ਦੇ ਜਵਾਬ ਕੋਈ ਨਹੀਂ ਅੱਜ ਫੇਰ ਜਿਹੜੀ ਆ ਇੱਕ ਆਰਟੀ ਦੀ ਅਪੀਲ ਕੇਸ ਐਸਡੀਐਮ ਸਾਹਿਬ ਕੋਲ ਆ ਉਹੀ ਸੁਣਵਾਈ 2:30 ਵਜੇ ਆ ਤੇ ਮੈਡਮ ਅੱਜ ਉਹਦੇ ਕਰਕੇ ਆਈ ਨਹੀਂ ਗੈਰ ਰਾਈਟ ਐਬਸੈਂਟ ਲੱਗੀ ਹੈ ਵੀ ਉਹ ਵੀ ਤਾਂ ਲੱਗੀ ਨਹੀਂ ਤੇ ਲੱਗਣੀ ਨਹੀਂ ਸੀ ਪਰ ਸਾਰਾ ਅੱਜ ਲੋਕ ਸ਼ਹਿਰ ਦੇ ਇਕੱਠੇ ਹੋਏ ਤਾਂ ਨਾ ਲੱਗਾ ਤੇ ਉਹ ਮਜਬੂਰ ਇਹਨਾਂ ਨੂੰ ਉਹਦੀ ਐਬਸੈਂਟ ਲਾਉਣੀ ਪਈ ਆ ਤੇ ਇਹ ਐਨਓਸੀ ਤਾਂ ਕੋਈ ਹੋਰ ਵੀ ਕੋਈ ਮਾਮਲਾ ਨਹੀਂ ਐਨਓਸੀ ਤਾਂ ਉਹ ਇਲਾਵਾ ਤੇ ਚਲੋ ਜਿੰਨੇ ਨਿਆਂਇਕ ਕੰਮ ਕਰਾਉਣਾ ਧੱਕੇ ਨੇ ਪੈਸੇ ਦੇਣੇ ਆ ਇੱਥੇ ਸ਼ਹਿਰ ਬਹੁਤ ਵੱਡਾ ਹੈ ਹੁਣ ਕਾਫੀ ਫੈਲਿਆ ਉਹ ਮਤਲਬ ਆਧੁਨਿਕ 40-50 ਸਾਲਾਂ ਤੋਂ ਜਿੰਨਾਂ ਦੇ ਥਾਂ ਹੈਗੇ ਆ ਉਹ ਕੋਈ ਉਹਦਾ ਰੋਲਾ ਨਹੀਂ ਰਿਸ਼ਤੀਆਂ ਦਾ ਉਹਨੂੰ ਐਨਓਸੀ ਦੀ ਲੋੜ ਨਹੀਂ ਉਹਨਾਂ ਕੋਲ ਵੀ 50 50000 ਰੁਪਏ ਲੱਖ ਲੱਖ ਰੁਪਏ ਲਿਆ ਜਾ ਰਹੇ ਪਹਿਲੇ ਐਨਓਸੀ ਦਾ ਗਜੇਸ਼ੀਆਂ ਦਾ ਰਿਸ਼ਤੀਆਂ ਦਾ ਐਨਓਸੀ ਉਹਨੂੰ ਲੋੜ ਹੀ ਨਹੀਂ ਐਨਓਸੀ ਦੀ ਜਿਹੜੀ ਸ਼ਹਿਰ ਦੇ ਵਿੱਚ ਜਗ੍ਹਾ ਜਿਹੜੀ 2018 ਤੋਂ ਪਹਿਲਾਂ ਕੋਈ ਰਿਸ਼ਤੀ ਹੋਈ ਆ ਉਹ ਉਹਨੂੰ ਐਨਓਸੀ ਦੀ ਲੋੜ ਨਹੀਂ 2018 ਤੇ ਉਹਨੇ ਜਿਹਨੇ ਪਹਿਲਾਂ ਜ ਤੋਂ 20 ਸਾਲ ਖਰੀਦੀ ਜਗਾ ਉਹਨੇ ਗਾਂ ਵੇਚਣੀ ਉਹਨੂੰ ਇਹਨੇ ਸਿੱਧੀ ਕੋਲੋੜਿਆ ਇਹਦੇ ਕਲੋਨੀਆਂ ਵਾਸਤੇ ਰੇਸ਼ਟੀ ਦੀ ਆ ਕਿ ਜਿਹੜੀ ਅਗਲੀ ਅਕਸ ਚ ਲੈਂਡ ਆ ਉਹਨੂੰ ਆਪਾਂ ਕਿਸੇ ਵਰਤੋਂ ਚ ਆਪਾਂ ਕਮਰਸ਼ੀਅਲ ਲੈਣਾ ਜਾਂ ਰੈਸ਼ੀ ਲੈਣਾ ਉਹਦੇ ਵਾਸਤੇ ਇਹਨੂੰ ਸਿੱਧੀ ਲੋੜਿਆ ਨਾ ਕਿ ਜਿਹਨੇ ਬੜੇ ਚਿਰ ਦੀ ਜਗਾ ਲਈ ਆ ਉਹ ਅੱਗੇ ਮਕਾਨ ਹੀ ਬਣਿਆ ਜਾ ਕੇ ਵੇਚਣਾ ਉਹ ਤਾਂ ਮੋਟੀਆਂ ਪੈਸੇ ਲੈ ਰਹੇ ਆ ਉਹਨਾਂ ਨੂੰ ਜਲੀਬ ਕਰਦੇ 20-20 ਦਿਨ ਉਹ ਪੈਸੇ ਨਹੀਂ ਦਿੰਦੇ ਧੱਕੇ ਖਾਂਦੇ ਇੱਥੇ ਫਿਰ ਜਿਹੜਾ ਸ਼ਿਕਾਇਤ ਕਰਦਾ ਉਹ ਸੈਟ ਕੀਤਾ ਜਾਂਦਾ ਸਿੱਧਾ ਤੇ ਗਾੜ ਦੇ ਉੱਪਰ ਤਾਂ ਸਾਰਾ ਸਿਸਟਮ ਹੀ ਖਰਾਬ ਹੈ ਹੈਲੋ ਇਹ ਤੇ ਜਿੱਥੋਂ ਇਹ ਰਿਕਾਰਡ ਦੱਬਣ ਦੀ ਗੱਲ ਸਮਝਦੇ ਆਂ ਪੀ ਇਹਨੇ ਰੱਖਿਆ ਤੇ ਫਿਰ ਪੈਸੇ ਵੀ ਉੱਥੇ ਤੱਕ ਹੀ ਸੀਮਤ ਹੈ ਹਾਂਜੀ ਤੁਸੀਂ ਮੰਗ ਪੱਤਰ ਦਿੱਤਾ ਮੰਗ ਪੱਤਰ ਦਿੱਤਾ ਜੇ ਤੇ ਕਾਰਵਾਈ ਹੋਏਗੀ ਸ਼ਿਕਾਇਤਾਂ ਅੱਗੇ ਵੀ ਅਣਗਿੱਧਤ ਹੋਈਆਂ ਮੇਰੇ ਵੱਲੋਂ ਵੀ ਇਹ ਇਲਾਕੇ ਵੱਲੋਂ ਵੀ ਹੋਈਆਂ ਪਰ ਉਹ ਤੇ ਕਾਰਵਾਈ ਕੋਈ ਨਹੀਂ ਹੋਣੀ ਸੀ ਅੱਜ ਰਿਮਾਈਂਡਰ ਦਿੱਤਾ ਵੀ ਮੰਗ ਪੱਤਰ ਦਿੱਤਾ ਵੀ ਜੇ ਤੁਸੀਂ ਇੱਥੇ ਹੁਕਮ ਦੇ ਅੰਦਰ ਨਹੀਂ ਕਰਦੇ ਤਾਂ ਹੁਣ ਸਮੇਂ ਲਈ ਤਰਨਾਲ ਜਿਹੜਾ ਦਿੱਤਾ ਲੈ ਜਿਹੜੀਆਂ ਉਹ ਸਾਡੀਆਂ ਮੰਗਾਂ ਆਰਟੀਆਈ ਦੇ ਜਵਾਬ ਜਿਹੜੇ ਆ ਸ਼ਿਕਾਇਤਾਂ ਤੇ ਕਾਰਵਾਈ ਕਰਨ ਲਈ ਲਿਖਿਆ ਜਿਹੜੀਆਂ ਕਲੋਨੀਆ ਢਾਉਣ ਦੇ ਆਰਡਰ ਕੀਤੇ ਉਹਨਾਂ 'ਚ ਰਿਸ਼ਤੀਆ ਕਿਦਾਂ ਸ਼ਿਕਾਇਤ ਤੋਂ ਬਾਹਰ ਹੋ ਗੀਆਂ ਉਦੀ ਪੜਤਾਲ ਕਿਉਂ ਨਹੀਂ ਹੋ ਰਹੀ ਏਅਰਪੋਰਟ ਡੀਸੀ ਆਪ ਨੂੰ ਕਿਉਂ ਨਹੀਂ ਭੇਜਣ ਦੇ ਅੱਜ ਅਸੀਂ ਤਹਿਸੀਲ ਦਫਤਰ ਪਰੇਗੜ ਕੂੜੀਆਂ ਵਿੱਚ ਆਪਣਾ ਰੋਸ ਧਰਨਾ ਦਿੱਤਾ ਵਾ ਜਿਹਦੇ ਰਾਹੀਂ ਪ੍ਰਸ਼ਾਸਨ ਨੂੰ ਇਹ ਦੱਸਣ ਦੀ ਕੋਸ਼ਿਸ਼ ਕੀਤੀ ਗਈ ਆ ਕਿ ਇਸ ਤਹਿਸੀਲ ਵਿੱਚ ਬੜੇ ਵੱਡੇ ਪੱਧਰ ਤੇ ਜਿਹੜੀ ਆ ਕੋਰੀ ਸੁਥਕੋਰੀ ਚੱਲ ਰਹੀ ਆ ਤੇ ਬਹੁਤ ਸਾਰੇ ਦਲਾਲ ਜਿਹੜੇ ਆ ਇੱਥੇ ਇਸ ਗਰਮ ਨੇ ਜਿੰਨਾ ਰਾਹੀਂ ਹੀ ਕੰਮ ਹੁੰਦੇ ਆ ਉਹਨਾਂ ਤੋਂ ਬਿਨਾ ਕੰਮ ਕਰਾਉਣਾ ਇਹ ਸੰਭਵ ਨਹੀਂ ਹੈਗਾ ਜਿਹੜੀ ਕਲੋਨੀ ਤੋਂ ਬਾਹਰ ਵੀ ਜਗਾ ਨੇ ਤੇ 95 ਤੋਂ ਪਹਿਲਾਂ ਦੀਆਂ ਵਾ ਜੇਕਰ ਉਹਨਾਂ ਦੀਆਂ ਰਜਿਸਟਰੀਆਂ ਕਰਾਉਣ ਵੀ ਆਈਦਾ ਤੇ ਉਹਦੇ ਲਈ ਵੀ ਜਿਹੜਾ ਵਾ ਬਹੁਤ ਤਰ੍ਹਾਂ ਤਰ੍ਹਾਂ ਦੀਏ ਜਿਹੜੇ ਆ ਹੱਤ ਕੰਡੇ ਜਿਹੜੇ ਆ ਉਹ ਵਰਤਕੇ ਤੇ ਰੋਕਿਆ ਜਾਂਦਾ ਵਾ ਤੇ ਸਾਨੂੰ ਮਜਬੂਰ ਕੀਤਾ ਜਾਂਦਾ ਵਾ ਕਿ ਇਹਦੇ ਲਈ ਰਿਸ਼ਵਤ ਦਿੱਤੀ ਜਾਵੇ ਦੂਸਰਾ ਬਹੁਤ ਸਾਰੀਆਂ ਆਰਟੀਆਈ ਰਾਂ ਜਾਂ ਉਮੇਸ਼ ਕਹਤਾ ਹੋਈਆਂ ਵਾ ਜਿਨ੍ਹਾਂ ਨੂੰ ਲੰਬੇ ਸਮੇਂ ਤੋਂ ਇੱਥੇ ਇੱਕ ਮੁਲਾਜ਼ਮ ਉਕਤ ਮੁਲਾਜ਼ਮ ਨੂੰ ਨੱਪ ਕੇ ਰੱਖਿਆ ਗਿਆ ਵਾ ਤੇ ਸਾਡੀ ਇਹ ਮੰਗ ਆ ਕਿ ਜਿਹੜੀਆਂ ਵੀ ਸ਼ਿਕਾਇਤਾਂ ਵਾਂ ਉਹਨਾਂ ਦਾ ਨਪਟਾਰਾ ਜਿਹੜਾ ਤੁਰੰਤ ਕੀਤਾ ਜਾਵੇ ਤੇ ਜਿਸ ਮੁਲਾਜ਼ਮ ਨੇ ਇਹ ਲੰਬੇ ਸਮੇਂ ਤੋਂ ਇਹ ਨਾ ਭਕੇ ਰੱਖੀਆਂ ਵਾ ਉਹਦਾ ਤਬਾਦਲਾ ਕਰਕੇ ਤੇ ਨਿਰਪੱਖ ਜਾਂਚ ਕਰਾਈ ਜਾਵੇ ਜੇਕਰ ਫਿਰ ਵੀ ਇਹ ਸਾਡੀ ਮੰਗ ਜਿਹੜੀ ਆ ਉੱਤੇ ਨਾਮ ਵਿਚਾਰ ਕੀਤਾ ਗਿਆ ਮੰਗ ਪੱਤਰ ਦੇ ਅਗਲੇ ਹਫ਼ਤੇ ਅਸੀਂ ਅਣਮਿੱਥੇ ਸਮੇਂ ਲਈ ਇੱਥੇ ਧਰਨਾ ਦੇਣ ਲਈ ਮਜਬੂਰ ਹੋਵਾਂ ਕਿ ਦੀ ਜ਼ਿੰਮੇਵਾਰੀ ਪ੍ਰਸ਼ਾਸਨ ਦੀ ਹੋਏ ਜਿਹੜਾ ਉਹਨਾਂ ਨੇ ਮੰਗ ਪੱਤਰ ਦਿੱਤਾ ਆ ਮੰਗ ਕੋ ਤਾਂ ਜਿਹੜਾ ਮੈਨੂੰ ਦਿੱਤਾ ਹੈਗਾ ਮੈਂ ਉੱਚ ਅਧਿਕਾਰਿਆਂ ਨੂੰ ਭੇਜ ਦਵਾਂਗੀ ਉਹਨਾਂ ਦੀ ਜਿਹੜੀ ਮੰਗਾ ਹੈ ਤੇ ਪੂਰੇ ਉਹਦੇ ਨਾਲ ਆਪਾਂ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੇ ਤੇ ਜਿਹੜੀ ਉਹਨੇ ਮੰਗ ਕੀਤੀ ਮੇਰੀ ਐਕਚੁਅਲ ਬਦਲੀ ਥੋੜੇ ਪਹਿਲਾਂ ਹੀ ਹੋਈ ਹੈ ਇੱਥੇ ਪੋਸਟਿੰਗ ਤੇ ਇਸ ਕਰਕੇ ਮੇਰੇ ਜਿਹੜਾ ਇਹ ਮਸਲਾ ਜਿਹੜਾ ਹੈ ਜਿਹੜਾ ਵੀ ਇਹਨਾਂ ਦੇ ਮਸਲੇ ਨੇ ਉਹ ਮੇਰੇ ਧਿਆਨ ਵਿੱਚ ਨਹੀਂ ਸੀਗੇ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲਿਆਉਂਦੇ ਨੇ ਉਹ ਆਪਾਂ ਸਾਰੇ ਇਹਨਾਂ ਦੇ ਹੱਲ ਕਰਾਂਗੇ ਤੁਸੀਂ ਰਿਸਪੌਂਸਿਬਿਲਟੀ ਚੇਅਰ ਤੇ ਪਰਸੇ ਚੇਅਰ ਪਰਸਨ ਉਹਨਾਂ ਨੇ ਮੰਗ ਕੀਤੀ ਇੱਥੇ ਆਮ ਪਰਜਿਸ਼ਨਰੀ ਇਹ ਸ਼ਕਲ ਦੇ ਨਹੀਂ ਇਹ ਗੱਲ ਮੇਰੇ ਧਿਆਨ ਵਿੱਚ ਨਹੀਂ ਹੈਗੀ ਮੇਰੇ ਤੋਂ ਬਾਹਰ ਕੁਝ ਹੋ ਰਿਹਾ ਦੇਖਣਾ ਅੱਜ ਇਹਨਾਂ ਨੇ ਮੇਰੇ ਧਿਆਨ ਵਿੱਚ ਲੈਂਦੀ ਹੈ ਅੱਗੇ ਤੋਂ ਆਪਾਂ ਇਦਾਂ ਦਾ ਕੁਝ ਨਾ ਤਸੀਲ ਵਿੱਚ ਮੇਰੇ ਧਿਆਨ ਵਿੱਚ ਤਾਂ ਨਹੀਂ ਸੀਗਾ ਤੁਹਾਡੇ ਵੱਲੋਂ ਕੋਈ ਐਕਸ਼ਨ ਲੈ ਆ ਜਾਓ ਹਾਂ ਹਾਂਜੀ ਮੇਰੇ ਵੱਲੋਂ ਜਿਹੜਾ ਹੈਗਾ ਮੈਂ ਉੱਚ ਅਧਿਕਾਰਾਂ ਦੇ ਧਿਆਨ 'ਚ ਜਾਂਦਾ ਜਾਏਗਾ ਤੇ ਇਹਦੀ ਬਦਲੀ ਕਰਨ ਦੀ ਸਪੱਸ਼ਟ ਕਿਤੇ ਜਾਊਗੀ